ਸਟਾਰਸ ਦਾ ਆਰਟੀਕਲ ਚੈੱਕ ਕਰੋ, ਮਾਈਨੈਕਸ ਦੀ ਫੈਕਟਰੀ ਦਾ ਪੀਸ ਹੈ, ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ, ਚਾਰ ਸੌ ਰੁਪਏ।
ਬਹੁਤ ਸੋਹਣਾ ਪੀਸ ਯਾਰ। ਚਾਰ ਸੌ ਚ? ਓਕੇ ਬਾਈ।
ਆਰਟੀਕਲ ਚੈੱਕ ਆਊਟ ਕਰੋ ਬਾਈ ਜੀ। ਮੇਨ ਚੀਜ਼ ਦਿਖਾਓ, ਉਹਦੇ ਅੰਦਰ ਦਾ ਪਤਾਵਾ, ਸੌਫਟ ਪਤਾਵਾ ਲੱਗਾ ਹੈ, ਪਿੱਲੋ ਵਾਲਾ, ਸਿੰਥੈਟਿਕ ਲੈਦਰ ਹੈ, ਗਿੱਲਾ ਕੱਪੜਾ ਮਾਰਿਆ ਸਾਫ।
ਓਕੇ ਵੀਰੇ।
ਸਿਰਫ ਔਰ ਸਿਰਫ ਚਾਰ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ।
ਬੂਟ ਵੀ ਬਹੁਤ ਸੋਹਣਾ ਯਾਰ ਪੀਸ।
ਹਾਂ, ਔਰ ਮੇਨ ਚੀਜ਼ ਆ ਬਾਈ, ਸੋਲ ਦੇਖੋ, ਸੌਫਟ ਸੋਲ ਆ।
ਓਕੇ ਵੀਰੇ।
ਛੇ, ਸੱਤ, ਅੱਠ, ਨੌ, ਦਸ ਸਾਰੇ ਸਾਈਜ਼। ਹੁਣ ਕਲਰ ਦਿਖਾ ਦਾਂ ਭਾਜੀ ਮੈਂ ਤੁਹਾਨੂੰ, ਕਲਰ ਚੈੱਕ ਆਊਟ ਕਰੋ। ਜਿਹੜੇ ਮੇਰੇ ਭਰਾ ਬਲੈਕ ਪਾਉਣ ਦੇ ਸ਼ੌਕੀਨ ਆ, ਉਹਨਾਂ ਭਰਾਵਾਂ ਲਈ ਬਲੈਕ ਵੀ ਹੈਗਾ। ਜਿਹੜੇ ਮੇਰੇ ਵਾਈਟ ਪਾਉਣ ਦੇ ਸ਼ੌਕੀਨ ਆ, ਵਾਈਟ ਵੀ ਹੈਗਾ। ਬਲੈਕ ਦੇਖੋ, ਆਪਣਾ ਬਣਦਾ, ਜਿੰਨਾ ਮਰਜ਼ੀ ਧੋਵੋ ਪਾਵੋ, ਕੋਈ ਫਰਕ ਨਹੀਂ ਹੈ।
ਆਹ ਵੀ ਬਹੁਤ ਸੋਹਣਾ ਲੱਗਦਾ।
ਠੀਕ ਹੈ ਜੀ।
ਸੋਹਣਾ ਪੀਸ ਹੈ ਜੀ।
ਔਰ ਦੂਸਰੀ ਚੀਜ਼ ਆ ਸੋਲ ਭਾਜੀ, ਪ੍ਰੋਪਰ ਸੌਫਟ, ਸਿਰਫ ਔਰ ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਉਹਨਾਂ ਵਾਸਤੇ ਸਪਿਨਰ, ਉੱਪਰ ਚੱਕਿਆ ਲੂਜ਼, ਅੰਦਰ ਦਬ ਕੇ ਲੌਕ ਕੀਤਾ ਟਾਈਟ।
ਹਾਂਜੀ।
ਪ੍ਰੋਪਰ ਮੈਮਰੀ ਫੋਮ ਕੁਸ਼ਨ ਲੱਗਾ ਹੋਇਆ ਹੈ। ਕਲਰ ਪਹਿਲਾਂ ਦੇਖ ਲਓ, ਫਿਰ ਮੈਂ ਤੁਹਾਨੂੰ ਉਹਨੂੰ ਬੈਂਡ ਕਰਕੇ ਪੀਸ ਦਿਖਾਣਾ। ਠੀਕ ਹੈ ਜੀ। ਇੱਕ ਆਹ ਸ਼ੇਡ ਅਵੇਲੇਬਲ ਹੈ ਆਪਣੇ ਕੋਲ, ਇੱਕ ਆਹ ਸ਼ੇਡ ਅਵੇਲੇਬਲ ਹੈ। ਦੁਕਾਨ ਤੇ ਆਉਂਗੇ, ਤਿੰਨ ਰੰਗ ਹੋਰ ਮਿਲਣਗੇ ਸਾਡੇ ਕੋਲ।
ਓਕੇ।
ਫਲੈਕਸ ਚੈੱਕ ਕਰੋ ਭਾਜੀ ਬੂਟ ਦਾ।
ਜਮਾਂ ਹੀ ਮੋੜ ਤਾ ਬਾਈ।
ਮੋੜਦਾ ਜੀ, ਇਹ ਨਾ ਕਰੈਕ ਹੋਣਾ ਵੀਰੇ, ਨਾ ਘਸਣਾ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਜੀ ਲੁਧਿਆਣੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ, ਮੁਗਲੇ ਆਸ ਵਾਲੇ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਵਧੀਆ ਵਧੀਆ ਸ਼ੂ, ਨਵੇਂ ਚੱਪਲਾਂ, ਪੂਰੇ ਟੌਪ ਦੇ ਤੇ ਘੱਟ ਰੇਟਾਂ ਦੇ ਵਿੱਚ। ਵੀਡੀਓ ਨਾਲ ਬਣੇ ਰਹੋ, ਆਜੋ ਜੀ।
ਬਹੁਤ ਰੇਂਜ ਆਈ ਹੋਈ ਹੈ, ਸਾਰੀ ਰੇਂਜ ਦਿਖਾਵਾਂਗੇ। ਸਟਾਰਸ ਦਾ ਆਰਟੀਕਲ ਚੈੱਕ ਕਰੋ, ਮਾਈਨੈਕਸ ਦੀ ਫੈਕਟਰੀ ਦਾ ਪੀਸ ਹੈ, ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ, ਚਾਰ ਸੌ ਰੁਪਏ।
ਬਹੁਤ ਸੋਹਣਾ ਪੀਸ ਯਾਰ। ਚਾਰ ਸੌ ਚ? ਓਕੇ ਵੀਰੇ।
ਇਹਦੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ ਇਸ ਵਾਰ ਆਫਰ। ਆਫਰ ਕਿਹੜੇ ਬ੍ਰਾਂਡ ਦੇ ਉੱਤੇ ਦਵਾਂਗੇ? ਨਿਊ ਬੈਲੈਂਸ ਦੇ ਉੱਤੇ।
ਓਕੇ ਬਾਈ।
ਆਰਟੀਕਲ ਚੈੱਕ ਆਊਟ ਕਰੋ ਬਾਈ ਜੀ। ਮੇਨ ਚੀਜ਼ ਦਿਖਾਓ, ਉਹਦੇ ਅੰਦਰ ਦਾ ਪਤਾਵਾ, ਸੌਫਟ ਪਤਾਵਾ ਲੱਗਾ ਹੈ, ਪਿੱਲੋ ਵਾਲਾ, ਸਿੰਥੈਟਿਕ ਲੈਦਰ ਹੈ, ਗਿੱਲਾ ਕੱਪੜਾ ਮਾਰਿਆ ਸਾਫ।
ਓਕੇ ਵੀਰੇ।
ਸਿਰਫ ਔਰ ਸਿਰਫ ਚਾਰ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ।
ਬੂਟ ਵੀ ਬਹੁਤ ਸੋਹਣਾ ਯਾਰ ਪੀਸ।
ਹਾਂ, ਔਰ ਮੇਨ ਚੀਜ਼ ਆ ਬਾਈ, ਸੋਲ ਦੇਖੋ, ਸੌਫਟ ਸੋਲ ਆ।
ਓਕੇ ਵੀਰੇ।
ਛੇ, ਸੱਤ, ਅੱਠ, ਨੌ, ਦਸ ਸਾਰੇ ਸਾਈਜ਼। ਹੁਣ ਕਲਰ ਦਿਖਾ ਦਾਂ ਭਾਜੀ ਮੈਂ ਤੁਹਾਨੂੰ, ਕਲਰ ਚੈੱਕ ਆਊਟ ਕਰੋ। ਜਿਹੜੇ ਮੇਰੇ ਭਰਾ ਬਲੈਕ ਪਾਉਣ ਦੇ ਸ਼ੌਕੀਨ ਆ, ਉਹਨਾਂ ਭਰਾਵਾਂ ਲਈ ਬਲੈਕ ਵੀ ਹੈਗਾ। ਜਿਹੜੇ ਮੇਰੇ ਵਾਈਟ ਪਾਉਣ ਦੇ ਸ਼ੌਕੀਨ ਆ, ਵਾਈਟ ਵੀ ਹੈਗਾ। ਬਲੈਕ ਦੇਖੋ,
ਆਹ ਵੀ ਬਹੁਤ ਸੋਹਣਾ ਲੱਗਦਾ ਪੀਸ। ਦੋਨੇ ਚੀਜ਼ ਪੈਕ ਪੀਸ ਘੈਂਟ ਨੇ।
ਪੰਜ ਸੌ ਪੰਜਾਹ ਰੁਪਏ ਰੇਟ ਬਾਜ਼ਾਰ 'ਚ ਵਿਕਦਾ, ਆਪਾਂ ਤੁਹਾਨੂੰ ਚਾਰ ਸੌ ਪੰਜਾਹ ਰੁਪਏ ਰੇਂਜ ਦਵਾਂਗੇ ਦੋਨੋਂ ਕਲਰ, ਜਿੰਨਾ ਮਰਜ਼ੀ ਰੈਗੂਲਰ ਪਾਓ।
ਓਕੇ ਵੀਰੇ।
ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ ਭਾਜੀ ਚੈਲਸੀ ਦੀ ਆਈਟਮ। ਉਹ ਤੋਂ ਪਹਿਲਾਂ ਇੱਕ ਆਈਟਮ ਹੋਰ ਦਿੰਨੇ। ਆਹ ਆਈਟਮ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਆਪਣੇ ਕੋਲ ਕਿ ਚੈਲਸੀ ਦੀ ਆਈਟਮਾਂ ਪਾਓ ਭਾਜੀ, ਪਿਛਲੀ ਵੀਡੀਓ ਕਲੀਅਰ ਨਹੀਂ ਆ ਰਿਹਾ ਸੀਗਾ। ਚੈਲਸੀ ਦੀ ਕੁਆਲਿਟੀ ਚੈੱਕ ਆਊਟ ਕਰੋ।
ਆਹ ਬੰਦਾ ਵੀ ਇਹਦੇ ਕਰਕੇ ਆ ਕੇ ਗਿਆ ਨਾ ਆਪਣੇ ਕੋਲੇ।
ਹਾਂ, ਚੈਲਸੀ ਜਿੰਨਾ ਮਰਜ਼ੀ ਰੈਗੂਲਰ ਪਾਓ, ਟੀਪੀਆਰ ਸੋਲ ਦੇ ਵਿੱਚ ਚੈਲਸੀ ਹੈ। ਆ ਲਓ, ਪ੍ਰੋਪਰ ਬੈਂਡ ਕਰਕੇ ਦਿਖਾ ਰਿਹਾ ਮੈਂ, ਕੋਈ ਲੂਪ ਹੋਲ ਨਹੀਂ ਹੈ। ਜਿੱਦਾਂ ਪੀਸ ਦਿਖਾਊਂਗਾ ਉਦਾਂ ਹੀ ਨਿਕਲੇਗਾ ਪ੍ਰੋਪਰ, ਜਿੰਨਾ ਮਰਜ਼ੀ। ਬਹੁਤ ਸੌਫਟ ਲੈਦਰ ਲੱਗੀ ਹੋਈ ਹੈ ਔਰ ਵਧੀਆ ਇਲਾਸਟਿਕ ਹੈ।
ਓਕੇ ਵੀਰੇ।
ਸਿਰਫ ਛੇ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਛੇ, ਸੱਤ, ਅੱਠ, ਨੌ, ਦਸ ਸਾਰੇ ਸਾਈਜ਼ ਮਿਲਣਗੇ, ਇਹੀ ਰੇਟ ਦੇ ਵਿੱਚ ਮਿਲੂਗਾ ਸਾਢੇ ਛੇ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਇਹ ਤੋਂ ਬਾਅਦ ਆਪਾਂ ਤੁਹਾਨੂੰ ਭਾਜੀ ਇੱਕ ਆਈਟਮ ਦਵਾਂਗੇ ਲੇਸਿਸ ਵਾਲੇ ਸਪੋਰਟ ਸ਼ੂਜ਼ ਦੇ ਵਿੱਚ। ਆਰਟੀਕਲ ਚੈੱਕ ਆਊਟ ਕਰੋ। ਪਹਿਲਾਂ ਆਪਾਂ ਕੁਆਲਿਟੀ ਦਿਖਾਵਾਂਗੇ। ਆਪਣਾ ਬਣਦਾ, ਜਿੰਨਾ ਮਰਜ਼ੀ ਧੋਵੋ ਪਾਵੋ, ਕੋਈ ਫਰਕ ਨਹੀਂ ਹੈ।
ਠੀਕ ਹੈ ਜੀ।
ਸੋਹਣਾ ਪੀਸ ਹੈ ਜੀ।
ਔਰ ਦੂਸਰੀ ਚੀਜ਼ ਆਹ ਸੋਲ ਭਾਜੀ, ਪ੍ਰੋਪਰ ਸੌਫਟ, ਸਿਰਫ ਔਰ ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਬਾਈ। ਓਕੇ ਵੀਰੇ।
ਜਿੰਨਾ ਮਰਜ਼ੀ ਰੈਗੂਲਰ ਪਾਓ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ।
ਓਕੇ ਬਾਈ।
ਇਹ ਤੋਂ ਬਾਅਦ ਆਪਾਂ ਦਿੰਦੇ ਆ ਭਾਜੀ ਤੁਹਾਨੂੰ ਸੁਪਰ ਹਿੱਟ ਆਈਟਮ। ਬਿਲਕੁਲ ਸਹੀ ਗੱਲ ਪੁੱਛੀ ਹੈ ਤੇਜੀ ਭਾਜੀ, ਬਿਲਕੁਲ ਵਧੀਆ ਚੀਜ਼ ਆ।
ਓਕੇ ਓਕੇ
ਆਪਣਾ ਤਿਆਰ ਹੁੰਦਾ ਹੈ, ਜਿੰਨਾ ਮਰਜ਼ੀ ਰੈਗੂਲਰ ਪਾਓ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ। ਔਰ ਰੇਟ ਅੱਧੇ ਨਾਲੋਂ ਵੀ ਅੱਧੇ ਨਾਲੋਂ ਵੀ ਅੱਧਾ, ਅੱਧੇ ਨਾਲੋਂ ਵੀ ਅੱਧੇ ਨਾਲੋਂ ਵੀ ਅੱਧਾ।
ਓਕੇ ਵੀਰੇ। ਐਂ ਨਹੀਂ ਹੈਗਾ ਵੀ ਜਾਊਗਾ ਕਿਤੇ।
ਬਾਈ ਜਿੱਥੇ ਗਾਹਕ ਚੱਲੂਗਾ ਨਾਲ ਚੱਲੂਗਾ, ਬੂਟ ਨਹੀਂ ਖਰਾਬ ਹੋਊਗਾ, ਅੱਕ ਜੂਗਾ ਗਾਹਕ ਪਾਉਂਦਾ ਪਾਉਂਦਾ। ਠੀਕ ਹੈ, ਪਹਿਲਾਂ ਕਲਰ ਦਿਖਾਉਂਦੇ ਆ, ਫਿਰ ਆਪਾਂ ਕੁਆਲਿਟੀ ਵਾਲ ਡਿਸਕਸ ਕਰਾਂਗੇ।
ਓਕੇ ਵੀਰੇ।
ਠੀਕ ਹੈ ਜੀ, ਪਹਿਲਾਂ ਕਲਰ ਚੈੱਕ ਆਊਟ ਕਰੋ ਭਾਜੀ।
ਓਕੇ ਵੀਰੇ।
ਨੇਵੀ ਬਲੂ,
ਹਾਂਜੀ।
ਫੁੱਲ ਬਲੈਕ।
ਓਕੇ ਬਾਈ।
ਠੀਕ ਹੈ ਜੀ, ਹੁਣ ਕੁਆਲਿਟੀ ਵਾਲਾ ਜੀ ਭਾਜੀ। ਆ ਪ੍ਰੋਪਰ ਸ਼ੋਕਰ ਲੱਗੇ ਹੋਏ ਨੇ ਜਿਹੜੇ ਜੈਨੂਅਨ ਆਉਂਦੇ ਆ ਸੌਫਟ ਦੇ ਵਿੱਚ।
ਹਾਂਜੀ।
ਆ ਪ੍ਰੋਪਰ ਕੁਸ਼ਨ ਹੈ ਔਰ ਮੇਨ ਚੀਜ਼ ਮੈਮਰੀ ਫੋਮ ਬਤਾਦਾ ਹੈ, ਗਰਮੀਆਂ ਦੇ ਵਿੱਚ ਨਾ ਪਸੀਨਾ ਆਏਗਾ ਨਾ ਸਮੈਲ ਆਏਗੀ, ਕੋਈ ਟੈਨਸ਼ਨ ਨਹੀਂ।
ਹਾਂਜੀ। ਓਕੇ ਵੀਰੇ।
ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ। ਰੇਟ ਸਿਰਫ ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ ਆਹੀ ਰੰਗ, ਸਾਢੇ ਤਿੰਨ ਸੌ ਰੁਪਏ ਆਹ ਰੰਗ।
ਅੱਛਾ ਦੋਨੋਂ। ਓਕੇ ਵੀਰੇ।
ਸਾਰੇ ਸਾਈਜ਼ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਨੰਬਰ ਤੱਕ ਮਿਲੂਗਾ ਇਹ, ਸਿਰਫ ਸਾਢੇ ਤਿੰਨ ਸੌ ਰੁਪਏ ਰੇਂਜ ਮਿਲੂਗਾ।
ਓਕੇ ਬਾਈ।
ਚਾਹੇ ਬਾਰਾਂ ਲਓ, ਚਾਹੇ ਗਿਆਰਾਂ ਲਓ, ਚਾਹੇ ਦਸ ਲਓ, ਸਾਢੇ ਤਿੰਨ ਸੌ ਰੁਪਏ ਦਾ।
ਉਹ ਤੁਹਾਡੀ ਮਰਜ਼ੀ ਹੈ। ਓਕੇ ਵੀਰੇ।
ਹਲੋ ਭਾਜੀ, ਜਿਹੜੇ ਭਰਾ ਕਹਿੰਦੇ ਕਿ ਅਸੀਂ ਫੀਤਾ ਨਹੀਂ ਪਾਣਾ, ਅਸੀਂ ਵਿਦਆਊਟ ਲੇਸਿਸ ਵੀ ਨਹੀਂ ਪਾਣਾ ਹੈਗਾ ਸਕੈਚਰ, ਉਹਨਾਂ ਵਾਸਤੇ ਸਪਿਨਰ। ਉੱਪਰ ਚੱਕਿਆ ਲੂਜ਼, ਅੰਦਰ ਦੱਬ ਕੇ ਲੌਕ ਕੀਤਾ ਟਾਈਟ।
ਹਾਂਜੀ।
ਪ੍ਰੋਪਰ ਮੈਮਰੀ ਫੋਮ ਕੁਸ਼ਨ ਲੱਗਾ ਹੋਇਆ ਹੈ। ਕਲਰ ਪਹਿਲਾਂ ਦੇਖ ਲਓ, ਫਿਰ ਮੈਂ ਤੁਹਾਨੂੰ ਉਹਨੂੰ ਬੈਂਡ ਕਰਕੇ ਪੀਸ ਦਿਖਾਣਾ। ਠੀਕ ਹੈ ਜੀ, ਇੱਕ ਆਹ ਸ਼ੇਡ ਅਵੇਲੇਬਲ ਹੈ ਆਪਣੇ ਕੋਲ, ਇੱਕ ਆਹ ਸ਼ੇਡ ਅਵੇਲੇਬਲ ਹੈ। ਦੁਕਾਨ ਤੇ ਆਉਂਗੇ ਤਿੰਨ ਰੰਗ ਹੋਰ ਮਿਲਣਗੇ ਸਾਡੇ ਕੋਲ।
ਓਕੇ।
ਫਲੈਕਸ ਚੈੱਕ ਕਰੋ ਭਾਜੀ ਬੂਟ ਦਾ, ਮੋੜ ਦਾ ਜੀ।
ਅਬ ਜਮਾਂ ਹੀ ਮੋੜ ਤਾ ਬਾਈ।
ਇਹ ਨਾ ਕਰੈਕ ਹੋਣਾ ਵੀਰੇ, ਨਾ ਘਸਣਾ, ਨਾ ਪੇਸਟਿੰਗ ਉਖੜਨੀ, ਨਾ ਕੁਝ।
ਹਾਂ।
ਜਿੰਨਾ ਮਰਜ਼ੀ ਰੈਗੂਲਰ ਪਾਈ ਚਲੋ, ਸਾਲੋਂ ਸਾਲ ਪਾ ਲਓ ਇਹਨੂੰ।
ਕਿਹਦੇ ਦਾ? ਕਿੰਨੇ ਦਾ ਇਹ?
ਸਿਰਫ ਪੰਜ ਸੌ ਰੁਪਏ ਦਾ ਭਾਜੀ, ਪੰਜ ਸੌ ਰੁਪਏ ਰੇਂਜ। ਆ ਲਓ। ਹੁਣ ਕਈ ਮੇਰੇ ਭਰਾਵਾਂ ਨੂੰ ਟੈਨਸ਼ਨ ਹੋਣੀ, ਹਾਂ ਕਈ ਭਰਾ ਸਾ ਬਿਲਕੁਲ, ਕਈ ਭਰਾ ਕਹਿੰਦੇ ਕਿ ਟੁੱਟ ਜੂਗਾ।
ਓਕੇ ਵੀਰੇ। ਆਹ ਤਾਂ ਬੜਾ ਨਜ਼ਾਰਾ ਯਾਰ, ਫੀਤੇ ਫੂਤੇ ਦਾ ਕੋਈ ਟੈਨਸ਼ਨ ਹੀ ਨਹੀਂ, ਇਹ ਜਿਹੜੇ ਖੁੱਲ੍ਹੇ ਰਹਿੰਦੇ ਫੀਤੇ।
ਔਰ ਇਹ ਇੱਕ ਸਿਰਫ ਆਹ ਦੇਖੋ, ਕੁਛ ਨਹੀਂ ਟੁੱਟਣ ਵਾਲਾ। ਇਹਨੂੰ ਚੱਕਿਆ, ਜਿੰਨਾ ਮਰਜ਼ੀ ਖੋਲ ਲਓ, ਲਓ ਇਹਨਾਂ ਦਾ ਖੋਲਣ ਦੀ ਲੋੜ ਵੀ ਹੈ ਨਹੀਂ, ਜਿੰਨਾ ਖੋਲਤਾ ਫਿਰ ਬੰਦ ਕੀਤਾ, ਟਾਈਟ ਕਰ ਲਓ।
ਹਾਂਜੀ, ਇਹ ਤਾਂ ਹੈ। ਲਾ ਪਾ ਉਹ ਚੱਕਰ ਨਾ ਹੋਰ, ਇਹਦਾ ਨਜ਼ਾਰਾ ਬੜਾ।
ਆਹੋ ਭਾਜੀ, ਖਿਲੌਣੇ ਦਾ ਖਿਲੌਣਾ, ਬੂਟ ਦਾ ਬੂਟ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਉਹੀ ਤਾਂ ਗੱਲ ਆ। ਨਹੀਂ, ਪਤਾ ਗੱਲ ਕਿ ਇਹ ਦੁਖੀ ਕਰਨ ਲੱਗ ਜਾਂਦੇ ਆਪਾਂ ਨੂੰ ਫੀਤੇ, ਕਈ ਵਾਰੀ ਬਾਰ ਬਾਰ ਖੁੱਲੀ ਜਾਂਦੇ ਆ।
ਹਾਂ ਭਾਜੀ, ਬਹੁਤ ਵਾਰ ਖੁੱਲਦਾ ਰਹਿੰਦਾ ਚੱਲਦੇ ਚੱਲਦੇ ਬੰਦੇ ਦਾ। ਹੁਣ ਜਿਨ੍ਹਾਂ ਨੇ ਰਨਿੰਗ ਪਰਪਸ ਲਈ ਪਾਣਾ, ਅਗਲਾ ਕਹਿੰਦਾ ਯਾਰ ਫਟਾਫਟ ਪਾਇਆ ਚੱਲੇ ਤੁਰੀਏ।
ਹਾਂ, ਇਹ ਉਹੀ ਤਾਂ ਗੱਲ ਵੀਰੇ।
ਪ੍ਰੋਪਰ ਫਲੈਕਸੀਬਲ ਸ਼ੂਜ਼ ਦੇ ਵਿੱਚ ਸਿਰਫ ਪੰਜ ਸੌ ਰੁਪਏ ਰੇਂਜ, ਛੇ, ਸੱਤ, ਅੱਠ, ਨੌ, ਦਸ ਸਾਰੇ ਸਾਈਜ਼।